ਜਿਵੇਂ ਹੀ ਪਟਿਆਲੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਵੱਲੋਂ ਉਮੀਦਵਾਰ ਉਤਾਰਿਆ ਜਾਂਦਾ ਹੈ, ਤਾਂ ਪਟਿਆਲੇ ਦੇ ਟਕਸਾਲੀ ਵਰਕਰਾਂ ਦੇ ਵਿੱਚ ਨਾਰਾਜ਼ਗੀ ਜਤਾਈ ਜਾਂਦੀ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਜਿਹੜੀ ਟਿਕਟ ਹੈ ਉਹ ਟਕਸਾਲੀ ਆਗੂਆਂ ਨੂੰ ਮਿਲਣੀ ਚਾਹੀਦੀ ਹੈ। ਉਸ ਦੇ ਪਿੱਛੇ ਵੀ ਕਾਰਨ ਹੈ, ਕਿਉਂਕਿ ਉਹ ਸੋਚਦੇ ਨੇ ਤੇ ਉਹ ਕਹਿੰਦੇ ਨੇ, ਜੋ ਟਕਸਾਲੀ ਆਗੂ ਪਹਿਲਾਂ ਨੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਡੀਆਂ ਜੋ ਮੁਸ਼ਕਲਾਂ ਨੇ, ਜੋ ਹੱਲ ਨੇ, ਉਹ ਸਿਰਫ ਟਕਸਾਲੀ ਆਗੂ ਹੀ ਜਾਣਦੇ ਨੇ। ਇੱਕ ਨਵਾਂ ਬੰਦਾ ਕਿਵੇਂ ਸਾਨੂੰ ਸਮਝ ਪਾਏਗਾ ਕਿ ਇੱਕ ਬੰਦਾ ਕਿਸ ਲੈਵਲ ਤੇ ਕੰਮ ਕਰ ਰਿਹਾ ਹੈ? ਇਸ ਦੇ ਉੱਪਰ ਕੱਲ ਇੱਕ ਵੱਡੀ ਮੀਟਿੰਗ, ਮਹਾ ਰੈਲੀ ਕਹਿ ਸਕਦੇ ਆਪਾਂ, ਮਹਾ ਮੀਟਿੰਗ ਕਹਿ ਸਕਦੇ ਹਾਂ, ਰਾਜਪੁਰਾ ਦੇ ਵਿੱਚ ਰੱਖੀ ਹੈ। ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੱਲ ਦੀ ਜਿਹੜੀ ਮੀਟਿੰਗ ਰੱਖੀ ਹੈ ਉਸ ਬਾਰੇ ਵੀ ਔਰ ਜਿਹੜੀ ਟਕਸਾਲੀ ਵਰਕਰਾਂ ਦੇ ਵਿੱਚ ਜਿਹੜੀ ਨਾਰਾਜ਼ਗੀ ਪਾਈ ਜਾਂਦੀ ਹੈ ਉਸ ਦੇ ਬਾਰੇ ਵੀ। ਕੰਬੋਜ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਨਾਰਾਜ਼ਗੀ ਹੈ ਉਹ ਟਕਸਾਲੀ ਕਾਂਗਰਸ ਦੀ ਨਾਰਾਜ਼ਗੀ ਕਿਸ ਕਾਰਨ ਤੇ ਹੋਈ ਹੈ, ਜਿਹੜੀ ਕਿ ਜਿਹੜਾ ਐਡਾ ਵਿਰੋਧ ਹੈ ਜਿਹੜਾ ਪਟਿਆਲੇ ਦੇ ਵਿੱਚ ਉੱਠਦਾ ਨਜ਼ਰ ਆ ਰਿਹਾ ਹੈ?
ਮੈਂ ਤੁਹਾਨੂੰ ਥੋੜਾ ਜਿਹਾ ਬਸ, ਜ਼ਿਆਦਾ ਮੇਰਾ ਟਾਈਮ ਲੱਗ ਜਾਏਗਾ, ਬਰੀਫ ਕਰ ਰਿਹਾ ਹੈਗਾ ਕਿ ਜਦੋਂ 2022 ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਪਾਰਟੀ ਛੱਡੀ, ਬੀਜੇਪੀ 'ਚ ਚਲੇ ਗਏ, ਸਾਡੇ ਕੁਝ ਲੋਕ ਉਹਨਾਂ ਦੇ ਨਾਲ ਕਾਂਗਰਸ ਨੂੰ ਛੱਡ ਕੇ ਚਲੇ ਗਏ। ਉਦੋਂ ਬਹੁਤ ਸਾਡੇ ਬੰਦਿਆਂ ਦੇ ਬਾਰੇ ਵੀ ਚਰਚਾ ਸੀ ਕਿ ਸ਼ਾਇਦ ਇਹ ਉਹਨਾਂ ਦੇ ਨਾਲ ਚਲੇ ਜਾਣਗੇ, ਪਰ ਅਸੀਂ ਕਾਂਗਰਸ ਲਈ ਸਟੈਂਡ ਕੀਤਾ। ਜਦੋਂ ਕਾਂਗਰਸ ਲਈ ਸਟੈਂਡ ਕੀਤਾ, ਅਸੀਂ ਬਿਲਕੁਲ ਉਹਨਾਂ ਦਾ ਸਾਥ ਨਹੀਂ ਦਿੱਤਾ। ਤੇ ਉਹ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਮਾਰ ਜੇ ਪਈ ਆ, ਉਹ ਕਾਂਗਰਸ ਦੇ ਲੋਕਾਂ ਨੂੰ ਪਈ ਆ। ਤੇ ਤੁਸੀਂ ਦੇਖੋ, ਚਾਹੇ ਕੋਈ ਵੱਡੇ ਲੀਡਰ ਨੇ, ਚਾਹੇ ਪਿੰਡਾਂ ਦੇ ਵਿੱਚ ਵਰਕਰ ਨੇ, ਛੋਟੇ ਸਾਡੇ ਕੋਈ ਮਿਊਨਿਸਪਲ ਕਮੇਟੀਆਂ ਦੇ ਪ੍ਰਧਾਨ ਨੇ, ਮੈਂਬਰ ਨੇ ਜ਼ਿਲ੍ਹਾ ਪਰਿਸ਼ਦ ਦੇ, ਇਹ ਜਿਹੇ ਉਹਨਾਂ ਸਾਰਿਆਂ ਤੇ ਮੇਰੇ ਕੋਲ ਪੂਰੇ ਪਟਿਆਲੇ ਦੇ ਜ਼ਿਲ੍ਹੇ ਦੀ 200 ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਦੇ ਉੱਤੇ ਮਤਲਬ ਕਿ ਕੇਸਿਸ ਦਰਜ ਹੋਏ ਹੈਗੇ ਆ। ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਆਈਆਂ, ਉਹਨਾਂ ਨੂੰ ਇੱਕ ਉਹਨਾਂ ਦੇ ਮਨ ਦੇ ਅੰਦਰ ਸੀ ਕਿ ਕੋਈ ਵੀ ਕਾਂਗਰਸਮੈਨ ਜਿਹੜਾ ਹੈ, ਵੈਦਰ ਕੋਈ ਵੀ ਹੋਵੇ, ਕਾਂਗਰਸਮੈਨ ਨੂੰ ਜਿਹੜੀ ਟਿਕਟ ਮਿਲਣੀ ਚਾਹੀਦੀ ਹੈ, ਤਾਂ ਕਿ ਅਸੀਂ ਜੇ ਸਾਡਾ ਮੈਂਬਰ ਪਾਰਲੀਮੈਂਟ ਬਣ ਕੇ ਜਾਂਦਾ ਤਾਂ ਉਹ ਵਰਕਰਾਂ ਦੇ ਨੂੰ ਪ੍ਰੋਟੈਕਟ ਕਰ ਲੇਗਾ, ਵਰਕਰਾਂ ਨੂੰ ਬਚਾ ਲੇਗਾ, ਜਿੱਥੇ ਪਾਰਟੀ ਨੂੰ ਬਚਾ ਲੇਗਾ ਉੱਥੇ ਵਰਕਰਾਂ ਨੂੰ ਬਚਾ ਲੇਗਾ। ਸੋ ਇਹ ਉਮੀਦ ਸੀ ਉਹਨਾਂ ਦੇ ਮਨ ਦੇ ਅੰਦਰ। ਅਸੀਂ ਅਪਲਾਈ ਵੀ ਕੀਤਾ ਚਾਰ ਬੰਦਿਆਂ ਨੇ, ਸਰਦਾਰ ਲਾਲ ਸਿੰਘ ਜੀ ਜਿਹੜੇ ਸਭ ਤੋਂ ਸੀਨੀਅਰ ਮੋਸਟ ਨੇ ਕਾਂਗਰਸ ਪਾਰਟੀ ਦੇ ਵਿੱਚ, ਮੈਂ ਵੀ ਅਪਲਾਈ ਕੀਤਾ, ਬੀਬੀ ਰੰਧਾਵਾ ਨੇ ਵੀ ਕੀਤਾ, ਸਾਡੀ ਮਹਿਲਾ ਕਾਂਗਰਸ ਦੀ Punjab ਦੀ ਪ੍ਰੈਜ਼ੀਡੈਂਟ ਹੈ, ਇੱਕ ਯੂਥ ਤੋਂ ਸਾਡਾ ਕੋਈ ਹੈਗਾ ਡੇਰਾ ਬੱਸੀ ਤੋਂ ਮਿੱਤ ਬਾਬਾ ਸੈਣੀ, ਉਹਨਾਂ ਨੇ ਵੀ ਅਪਲਾਈ ਕੀਤਾ। ਤੇ ਚਾਰ ਬੰਦੇ ਨੇ ਅਪਲਾਈ ਕੀਤਾ ਤੇ ਅਸੀਂ ਇਹੀ ਕਿਹਾ ਕਿ ਸਾਡੇ ਚਾਰਾਂ ਚੋਂ ਜਿਹਨੂੰ ਮਰਜ਼ੀ ਤੁਸੀਂ ਟਿਕਟ ਦੇ ਦਿਓ। ਅਸੀਂ ਸਾਰਿਆਂ ਨੇ ਲਿਖ ਕੇ ਵੀ ਦਿੱਤਾ ਸਰਦਾਰ ਲਾਲ ਸਿੰਘ ਜੀ ਦੀ ਫੇਵਰ ਦੇ ਵਿੱਚ, ਤੇ ਬਟ ਬਾਅਦ ਦੇ ਵਿੱਚ ਪਤਾ ਨਹੀਂ ਕੀ ਹੋਇਆ ਤੇ ਇਹਨਾਂ ਨੇ ਧਰਮਵੀਰ ਗਾਂਧੀ ਨੂੰ ਜੁਆਇਨ ਕਰਾ ਲਿਆ। ਹੁਣ ਡਾਕਟਰ ਗਾਂਧੀ ਦੇ ਮੇਰੀ ਨਿੱਜੀ ਕੋਈ ਲੜਾਈ ਨਹੀਂ ਉਹਨਾਂ ਦੇ ਨਾਲ। ਉਹ ਪਿੱਛੇ ਤੁਸੀਂ ਦੇਖੋ ਵੀ ਪਹਿਲਾਂ ਕਿਸੇ ਐਸੀ ਆਰਗੇਨਾਈਜੇਸ਼ਨ 'ਚ ਮਤਲਬ ਕਿ ਕੰਮ ਕਰਦੇ ਰਹੇ ਹੈਗੇ ਆ ਤੇ ਜਿਹੜੇ ਨੂੰ ਕੋਈ ਲਾਈਕ ਨਹੀਂ ਕਰਦਾ, ਫਿਰ ਉਹ ਆਮ ਆਦਮੀ ਪਾਰਟੀ 'ਚ ਆ ਕੇ ਆਮ ਆਦਮੀ ਪਾਰਟੀ 'ਚ ਵੀ ਥੋੜਾ ਚਿਰ ਹੀ ਉਹ ਰਹੇ, ਰੁਕੇ, ਫਿਰ ਉਹ ਛੱਡ ਕੇ ਚਲੇ ਗਏ, ਫਿਰ ਉਹਨਾਂ ਨੇ ਇੱਕ ਆਪਣੀ ਪਾਰਟੀ ਬਣਾ ਲਈ। Now he joined the Congress party. ਤੇ ਉਹ ਲੋਕਾਂ ਦੇ ਹਜਮ ਨਹੀਂ ਹੋ ਰਹੀ, ਖਾਸ ਕਰਕੇ ਜਿਹੜੇ ਕਾਂਗਰਸ ਪਾਰਟੀ ਦਾ ਟਕਸਾਲੀ ਜਿਹੜੇ ਵਰਕਰ ਹੈਗੇ ਆ, ਉਹ ਸੋਚਦੇ ਆ ਕਿ ਕੱਲ੍ਹ ਨੂੰ। ਦੂਜੀ ਗੱਲ ਇਹ ਹੋਈ, ਥੋੜੇ ਦਿਨ ਪਹਿਲਾਂ ਡਾਕਟਰ ਗਾਂਧੀ ਨੇ ਇੱਕ ਕਿਤੇ ਵੀ ਇੱਕ ਵੀਡੀਓ ਅਸੀਂ ਤਾਂ ਸੁਣੀ ਆ, ਤੇ ਉਹਨਾਂ ਨੇ ਉਹਦੇ ਵਿੱਚ ਕਲੀਅਰ ਕਰਤਾ, ਉਹ ਤੁਹਾਡਾ ਹੀ ਕੋਈ ਭਰਾ ਹੋਏਗਾ, ਉਹਨਾਂ ਨੇ ਪੁੱਛਿਆ ਉਹਨਾਂ ਨੂੰ ਕਿ ਵੀ ਡਾਕਟਰ ਗਾਂਧੀ, ਸਮਾਜਿਕ ਤੌਰ ਤੇ ਤੁਸੀਂ ਲੋਕਾਂ ਨਾਲ ਕਿਉਂ? ਉਹਨਾਂ ਨੇ ਕਿਹਾ, ਮੈਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਆਣਾ ਜਾਣਾ, ਕਿਸੇ ਦੇ ਪ੍ਰੋਗਰਾਮ ਧਾਰਮਿਕ ਜਾਂ ਕੋਈ ਕਿਸੇ ਪ੍ਰੋਗਰਾਮ 'ਚ ਨਹੀਂ ਜਾਣਾ ਨਾ ਮੈਂ। ਉਹਨਾਂ ਨੇ ਫਿਰ ਅੱਗੇ ਸਵਾਲ ਸੀ ਪੱਤਰਕਾਰ ਦਾ ਕਿ ਤੁਸੀਂ ਕੱਲ੍ਹ ਨੂੰ ਚੋਣਾਂ ਹੋਣੀਆਂ ਨੇ, ਚੋਣਾਂ ਦੇ ਦੌਰਾਨ ਬਹੁਤ ਜ਼ਿਆਦਾ ਝਗੜੇ ਕੁਛ ਵੀ ਹੁੰਦੇ ਹੈਗੇ ਆ ਤੇ ਵਰਕਰ ਜਿਹੜਾ ਹੈਗਾ ਉਹਨਾਂ ਦੇ ਕਈ ਵਾਰੀ ਮਨ ਮਟੇਵੇਂ ਦੂਜੀਆਂ ਪਾਰਟੀ। ਇਹਨਾਂ ਨੇ ਕਲੀਅਰ ਕਹਿਤਾ ਕਿ ਮੇਰਾ ਕੋਈ ਲੈਣ ਦੇਣ ਨਹੀਂ, ਨਾ ਮੈਂ ਕਿਸੇ ਦੇ ਲਈ ਥਾਣੇ ਫੋਨ ਕਰਨਾ, ਨਾ ਕਿਸੇ ਨੂੰ ਛਡਾਣਾ, ਨਾ ਕਿਸੇ ਦੀ ਕੋਈ ਮੈਂ ਗੱਲ ਸੁਣਨੀ ਹੈਗੀ ਆ। ਹੁਣ ਪ੍ਰੋਬਲਮ is this, ਤੇ ਵਰਕਰ ਪਹਿਲਾਂ ਹੀ ਡਿਮੋਰਲਾਈਜ਼ ਹੋ ਗਿਆ। ਦੂਜਾ, ਇਹਨਾਂ ਨੇ ਜਦੋਂ ਇਹ ਬਿਆਨ ਦੇਤਾ, ਵਰਕਰ ਹੋਰ ਜ਼ਿਆਦਾ ਡਿਮੋਰਲਾਈਜ਼ ਹੋ ਗਿਆ। ਹੁਣ ਵਰਕਰ ਦੀ ਕੀ ਪੋਜੀਸ਼ਨ ਆ?
ਨਾਰਾਜ਼ਗੀ ਇੱਥੋਂ ਹੀ ਸ਼ੁਰੂ ਹੋਈ।
ਹਾਂ, ਇੱਥੋਂ ਨਾਰਾਜ਼ਗੀ ਸ਼ੁਰੂ। ਵਰਕਰ ਦੀ ਕੀ ਪੋਜੀਸ਼ਨ ਆ, ਮੈਂ ਤੁਹਾਨੂੰ ਦੱਸ ਰਿਹਾ। ਵਰਕਰ ਨੇ ਜਦੋਂ ਵੋਟ ਪਿੰਡ 'ਚ ਮੰਗਣ, ਆਪਣੇ ਵਾਰਡ 'ਚ ਮੰਗਣ ਜਾਣੀ ਹੈ, ਸ਼ਹਿਰ ਦੇ ਵਿੱਚ, ਲੋਕਾਂ ਨੇ ਉਹਨਾਂ ਨੂੰ ਇੱਕ ਸਵਾਲ ਕਰਨਾ ਕਿ ਵੀ ਤੁਸੀਂ ਕਿਹਦੇ ਲਈ ਤੁਸੀਂ ਵੋਟ ਮੰਗ ਰਹੇ ਆ, ਕਿ ਤੁਹਾਡੇ ਉਮੀਦਵਾਰ ਨੇ ਤਾਂ ਪਹਿਲਾਂ ਹੀ ਕਹਿਤਾ ਕਿ ਭਾਈ ਮੈਂ ਤੁਹਾਡੇ ਲਈ ਕਿਤੇ ਖੜਨਾ ਨਹੀਂ, ਤੁਹਾਡੀ ਕੋਈ ਮਦਦ ਨਹੀਂ ਕਰਨੀ ਹੈਗੀ। ਤਾਂ ਤੁਸੀਂ ਇਹ ਦੇਖੋ ਵੀ ਉਹਦੀ ਕੀ ਹਾਸੋਹੀਣੀ ਪੋਜੀਸ਼ਨ ਹੋਏਗੀ। ਤੁਸੀਂ ਹੁਣ ਪ੍ਰੋਬਲਮ ਕੀ ਆਣੀ, ਜੇ ਉਹ ਚੁੱਪ ਕਰਕੇ, ਚਲੋ ਮੰਨ ਲਿਆ ਕਿ ਉਹਦੀ ਮਜਬੂਰੀ ਨਾਲ ਉਹ ਬੂਥ ਲਾ ਕੇ ਬੈਠ ਗਿਆ, ਉਹ ਕਿਸੇ ਨੂੰ ਕਹਿ ਨਹੀਂ ਸਕੇਗਾ ਵੋਟ ਪਾਉਣ ਦਾ, ਕਿਹਦਾ ਨੁਕਸਾਨ ਹੋਏਗਾ? ਪਾਰਟੀ ਦਾ ਨੁਕਸਾਨ ਹੋਏਗਾ, ਨਹੀਂ ਹੋਏਗਾ? ਤੇ ਫਿਰ ਸਾਨੂੰ ਇਹ ਡਰ ਲੱਗ ਰਿਹਾ ਕਿ ਕਿਤੇ ਪਾਰਟੀ ਦਾ ਵਰਕਰ ਹੋਰ ਨਾ ਟੁੱਟ ਜੇ। ਇਸ ਕਰਕੇ ਅਸੀਂ 20 ਤਰੀਕ ਦਾ ਜਿਹੜਾ ਪਾਰਟੀ ਦਾ ਵਰਕਰਾਂ ਦਾ, ਟਕਸਾਲੀ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਦਾ ਇੱਕ ਭਾਰੀ ਇਕੱਠ ਅਸੀਂ ਕੱਲ੍ਹ ਨੂੰ 20 ਤਰੀਕ ਨੂੰ ਰਾਜਪੁਰਾ 'ਚ ਰੱਖ ਲਿਆ, ਜਿਹ 'ਚ ਮੋਸਟਲੀ ਜਿਹੜੇ ਸੀਨੀਅਰ ਮੋਸਟ ਜਿਹੜੇ ਸਾਡੇ ਲੀਡਰ ਉਹ ਆ ਰਹੇ ਹੈਗੇ ਆ। ਅਸੀਂ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ 2 ਦਿਨ ਪਹਿਲਾਂ ਆਏ ਸੀ, ਸਾਡੇ ਪਰਿਵਾਰ 'ਚ ਵੀ ਬੈਠ ਕੇ ਗਏ ਆ, ਸਰਦਾਰ ਲਾਲ ਸਿੰਘ ਉਹਨਾਂ ਨਾਲ ਵੀ ਉਹਨਾਂ ਨੇ ਗੱਲ ਕੀਤੀ ਹੈ। ਫਿਰ ਰਾਹੁਲ, ਜਿਹੜੀ ਅਸੀਂ ਉਹਨਾਂ ਨੂੰ ਗੱਲ ਸਾਰੀ ਉਹ ਦੱਸਿਆ ਤੇ ਉਹ ਤੋਂ ਬਾਅਦ ਉਹਨਾਂ ਨੇ ਰਾਹੁਲ ਜੀ ਨਾਲ ਵੀ ਗੱਲ ਕੀਤੀ ਆ। ਹੁਣ ਬਹੁਤ ਕਈ ਤਰ੍ਹਾਂ ਦੇ ਹੋਰ ਵੀ ਐਸੇ ਗੱਲਾਂ ਨੇ ਜਿਹੜੀਆਂ ਅਸੀਂ ਬਾਰ-ਬਾਰ ਨਹੀਂ ਕਰ ਸਕਦੇ ਹੈਗੇ, ਕਿਉਂਕਿ ਕੱਲਾ ਅਸੀਂ ਇਹ ਵੀ ਕਿਹਾ ਕਿ ਕੱਲਾ ਪਟਿਆਲੇ ਨਹੀਂ, ਕੁਛ ਐਸੇ ਮਾਮਲੇ ਆ ਕਿ ਜਿਨ੍ਹਾਂ ਦੇ ਨਾਲ ਪੂਰੇ Punjab 'ਚ ਵੀ ਨੁਕਸਾਨ ਹੋ ਸਕਦਾ ਹੈਗਾ। ਸੋ ਤੁਸੀਂ ਇਹਨੂੰ ਰੀਥਿੰਕ ਕਰੋ। ਤੇ ਚਲੋ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਵਿਚਾਰਦੇ ਹਾਂ ਅਸੀਂ। ਸੋ ਇਸ ਕਰਕੇ ਜਿਹੜਾ ਹੈਗਾ ਇਹ ਵੱਡਾ ਪ੍ਰੋਗਰਾਮ ਕੱਲ੍ਹ ਅਸੀਂ ਕਰਨ ਜਾ ਰਹੇ ਹਾਂ। ਤਾਂ ਬਸ ਇਹੀ ਹੈ ਕਿ ਜਿਹੜਾ ਵਰਕਰਾਂ ਨੂੰ ਕੌਣ ਬਚਾਏਗਾ, ਵਰਕਰ ਨੂੰ ਪ੍ਰੋਟੈਕਟ ਕਰਨਾ, that is very important for us.
ਜਿਹੜੀ ਤੁਸੀਂ ਗੱਲ ਕਹੀ ਹੈ ਕਿ ਰਾਹੁਲ ਗਾਂਧੀ ਜੀ ਨਾਲ ਵੀ ਤੁਹਾਡੀ ਗੱਲ ਹੋਈ ਹੈ, ਰਾਜਾ ਵੜਿੰਗ ਜੀ ਵੀ ਆਏ ਨੇ, ਵਿਚਾਰ ਦੇਣ ਦਾ ਮਤਲਬ ਕੀ ਹੋਇਆ? ਮਤਲਬ ਟਿਕਟ ਤੇ ਕੋਈ ਵਿਚਾਰ ਦੀ ਉੱਪਰ ਗੱਲ ਚੱਲ ਰਹੀ ਹੈ?
ਮੈਂ ਇਹ ਉਹਨਾਂ ਦਾ ਮਾਮਲਾ, ਅਸੀਂ ਉਹਨਾਂ ਨੂੰ ਦੱਸਤਾ ਸਾਰੀਆਂ ਗੱਲਾਂ। ਕੁਛ ਜਿਹੜਾ ਇੱਕ ਬਹੁਤ ਵੱਡਾ ਇਸ਼ੂ ਆ, ਇੱਕ ਤਾਂ ਟਕਸਾਲੀ ਪਰਿਵਾਰਾਂ ਦਾ ਹੋ ਗਿਆ, ਕਾਂਗਰਸੀ ਤੇ ਜਿਹੜੇ ਵਰਕਰਾਂ ਦਾ ਹੋ ਗਿਆ, ਇੱਕ ਜਿਹੜਾ ਹੋਰ ਬੜਾ ਵੱਡਾ ਇਸ਼ੂ ਹੈ, ਜਿਹੜਾ ਰਿਲੀਜੀਅਸ ਮਤਲਬ ਕਿ ਜਿਹੜਾ ਇਸ਼ੂ ਹੈਗਾ, ਉਹਦੇ ਨਾਲ ਬਹੁਤ ਜ਼ਿਆਦਾ ਮਤਲਬ ਕਿ ਸਾਡਾ ਨੁਕਸਾਨ ਹੋ ਸਕਦਾ।
ਮਤਲਬ ਉਹ ਤੁਸੀਂ ਜਨਤਕ ਨਹੀਂ ਕਰਨਾ ਚਾਹੁੰਦੇ, ਉਹ ਮੀਟਿੰਗ ਦੇ ਵਿੱਚ ਏਜੰਡੇ?
ਉਹ ਅਸੀਂ ਉਹਨਾਂ ਨੂੰ ਦੱਸ ਚੁੱਕੇ ਆ। ਉਹਨਾਂ ਨੂੰ ਸਾਡੇ ਤੋਂ ਇਲਾਵਾ ਵੀ ਤੇ ਜਿਨ੍ਹਾਂ ਦੇ ਨਾਲ ਉਹ ਰਿਲੇਟਡ ਆ, ਉਹ ਵੀ ਉਹਨਾਂ ਨੂੰ ਭੇਜ ਚੁੱਕੇ ਆ।
ਜਿਵੇਂ ਗੱਲ ਚੱਲੀ ਸੀ ਇੰਡੀਆ ਗੱਠਜੋੜ ਦੀ, ਜਿਵੇਂ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ ਤੁਸੀਂ ਦੱਸਿਆ ਸੀਗਾ, Punjab ਦੇ ਵਿੱਚ ਨਹੀਂ ਹੋਇਆ ਹੈਗਾ, ਚਲੋ ਆਪਾਂ ਕਹਿ ਸਕਦੇ ਵੀ ਹਾਂ, ਪਰ ਜਿਵੇਂ ਤੁਸੀਂ ਕੀਤਾ ਕਿ ਵਰਕਰਾਂ ਦੇ ਉੱਪਰ ਪਰਚੇ ਹੋਏ, ਉਹ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਦੇ ਹੋਏ ਸੀ ਜਿਹੜੇ?
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਵੀ ਹੋਏ। ਇੱਕ ਪਰਚਾ 2019 ਚ ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਵੀ ਸਾਡੇ ਕਾਂਗਰਸ ਦੇ ਜਿਹੜੇ ਸਮਾਣਾ ਦੇ ਵਰਕਰ ਸੀ ਉਹਨਾਂ ਤੇ ਕਰਾਇਆ। ਹੁਣ ਉਹ ਜੇਲ੍ਹ ਵੀ ਜਾ ਕੇ ਆਏ ਆ, ਉਹ ਪੈਂਡਿੰਗ ਪਏ ਸੀ, ਹੁਣ ਜੇਲ੍ਹ ਵੀ ਜਾ ਕੇ ਆਏ ਆ। ਹੁਣ ਉਹਨਾਂ ਦੇ ਅੰਦਰ ਤਾਂ ਬਹੁਤ ਜ਼ਿਆਦਾ ਪ੍ਰੋਟੈਸਟ ਆ। ਸਾਨੂੰ ਤਾਂ ਇਹ ਖਦਸ਼ਾ ਕਿ ਕਿਤੇ ਕੱਲ੍ਹ ਨੂੰ ਉਹ ਕਿਤੇ ਹੋਰ ਹੀ ਨਾ ਕਿਤੇ ਜਾ ਕੇ ਕਿਸੇ ਮੰਚ ਤੇ ਚਲੇ ਜਾਣ, ਤੇ ਉਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਤੈਨੂੰ ਲੱਗਦਾ ਨਹੀਂ ਹੈ ਜਿਵੇਂ ਕਾਂਗਰਸ ਦੇ ਵਿੱਚ ਆਪਾਂ ਸੰਗਰੂਰ ਤੋਂ ਦਲਬੀਰ ਸਿੰਘ ਗੋਲਡੀ ਕਾਫੀ ਸਮੇਂ ਤੋਂ ਲੜ ਰਹੇ ਨੇ, ਮਤਲਬ ਪਾਰਟੀ ਲਈ ਕੰਮ ਵੀ ਕਰ ਰਹੇ ਨੇ, ਉਵੇਂ ਗੱਲ ਕਰੀਏ ਨਵਜੋਤ ਸਿੰਘ ਸਿੱਧੂ, ਉਹ ਉਹਨਾਂ ਦਾ ਆਪਣਾ ਧੜਾ ਕਾਂਗਰਸ ਦੇ ਵਿੱਚ ਹੀ ਨੇ, ਪਰ ਇਹ ਜਿਹੜੀ ਫੁੱਟ ਹੈ ਇਹ ਕਾਂਗਰਸ ਨੂੰ ਕਾਫੀ ਜ਼ਿਆਦਾ ਨੁਕਸਾਨ ਦੇ ਸਕਦੀ ਹੈ, ਕਿਉਂਕਿ ਮੇਨ ਚੋਣਾਂ ਨੇ, ਲੋਕ ਸਭਾ ਚੋਣਾਂ ਨੇ, ਇਸ ਦੇ ਉੱਪਰ ਜਿਹੜਾ ਕਿ ਪੂਰੀ ਮਤਲਬ ਕਹਿ ਸਕਦੇ ਕਿ ਪੂਰੀ ਪੋਲਿਟਿਕਸ ਹੈ ਜਿਹੜੀ ਪੂਰੀ ਸਰਕਾਰ ਹੈ ਟਿਕੀ ਹੋਈ ਹੈ ਇਸ ਉੱਪਰ।
ਨਹੀਂ, ਫਰਕ ਤਾਂ ਪੈਂਦਾ ਹੀ ਹੈ ਜੀ, ਦੇਖੋ ਇਹਨਾਂ ਗੱਲਾਂ ਦਾ ਫਰਕ ਤਾਂ ਪੈਂਦਾ, ਬਿਲਕੁਲ ਅਵੱਸ਼ ਪੈਂਦਾ।
ਤੇ ਹੁਣ ਜਿਹੜੀ ਕੱਲ੍ਹ ਵਾਲੀ ਮੀਟਿੰਗ ਹੈ ਉਸ ਦੀ ਜਿਹੜੀ ਕਦੋਂ ਤੋਂ ਜਿਹੜੀ ਸ਼ੁਰੂਆਤ ਜਿਹੜੀ ਮਤਲਬ ਕਦੋਂ ਮੀਟਿੰਗ ਰੱਖੀ ਗਈ ਹੈ, ਔਰ ਪੂਰੇ Punjab ਲੈਵਲ ਦੇ ਜਿਹੜੇ ਕਹਿ ਸਕਦੇ ਆਪਾਂ ਕਹਿ ਸਕਦੇ ਮੀਟਿੰਗ ਦੇ ਵਿੱਚ ਜਿਹੜੇ ਆ ਸਕਦੇ ਨੇ ਆਗੂ?
ਆ ਸਕਦੇ ਆ, ਬਾਹਰੋਂ ਵੀ ਆ ਸਕਦੇ ਆ।
ਸੋ ਜਿਵੇਂ ਹਰਦਿਆਲ ਸਿੰਘ ਕੰਬੋਜ ਜੀ ਨੇ ਕਿਹਾ ਹੈਗਾ ਕਿ ਜਿਹੜੀ ਕੱਲ੍ਹ ਦੀ ਜਿਹੜੀ ਮਹਾ ਮੀਟਿੰਗ ਹੈ ਜਿਹੜੀ ਹੈਗੀ ਆ ਉਹ ਰਾਜਪੁਰਾ ਦੇ ਵਿੱਚ ਰੱਖੀ ਹੋਈ ਹੈਗੀ ਆ। ਦੇਖਦੇ ਹਾਂ ਹੁਣ ਕੱਲ੍ਹ ਜਿਹੜੇ ਟਕਸਾਲੀ ਵਰਕਰ ਆ ਜਾਂ ਟਕਸਾਲੀ ਆਗੂ ਉਹਨਾਂ ਦੀ ਗੱਲ ਸੁਣ ਕੇ ਇਸ ਦੇ ਉੱਪਰ ਕੀ ਏਜੰਡੇ ਪਾਸ ਕਰਦੇ ਨੇ। Living India News ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।